ਸੋ ਹਾਂਜੀ ਫੈਮਿਲੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕੱਲ ਮੇਰਾ ਵਲੋਗ ਨਹੀਂ ਆਇਆ। ਮੇਰਾ ਵਲੋਗ ਤਾਂ ਨਹੀਂ ਆਇਆ ਸੀ ਕਿਉਂਕਿ ਮੈਂ ਮਹਿੰਦੀ ਲਗਾਉਣ ਜਾਣਾ ਸੀ ਕਿਸੇ ਬ੍ਰਾਈਡਲ ਦੇ, ਅਤੇ ਹੈ ਨਾ ਮੈਂ ਕਿਹਾ ਚਲੋ ਤੁਹਾਨੂੰ ਸਾਰਿਆਂ ਨੂੰ ਦਿਖਾ ਦੂੰਗੀ, ਨਾਲ ਦੱਸ ਦੂੰਗੀ ਵੀ ਮੈਂ ਮਹਿੰਦੀ ਵਗੈਰਾ ਵੀ ਲਗਾ ਲੈਂਦੀ ਹਾਂ ਹੈ ਨਾ। ਪਾਰਲਰ 'ਤੇ ਥੋੜ੍ਹਾ ਬਹੁਤ ਚਲੋ ਜਿੰਨਾ ਕੁ ਆਉਂਦਾ ਮੈਂ ਕੰਮ ਕਰਦੀ ਰਹਿੰਦੀ ਹੈਗੀ। ਅਤੇ ਨਾਲ ਨਾਲ ਇਹ ਹੁੰਦਾ ਕਿ ਜਦੋਂ ਆਪਾਂ ਮਿਹਨਤ ਕਰਦੇ ਹਾਂ ਨਾ, ਮਿਹਨਤ ਕਰਨ 'ਚ ਕੋਈ ਡਰ ਨਹੀਂ ਹੁੰਦਾ ਅਤੇ ਨਾ ਹੀ ਕੋਈ ਸ਼ਰਮ ਹੁੰਦੀ ਹੈ ਹੈ ਨਾ। ਤਾਂ ਕਰਕੇ ਮੈਂ ਥੋੜ੍ਹਾ ਜਿਹਾ ਵਲੋਗ ਵੀ ਬਣਾ ਲਿਆ ਸੀਗਾ ਵੀ ਮੈਂ ਚਲੋ ਆਪਣੀ ਆਡੀਅੰਸ ਨਾਲ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲੂੰਗੀ ਮੈਂ ਕਿੱਥੇ ਗਈ ਸੀ ਅਤੇ ਕੀ ਕਰਨ ਗਈ ਸੀ, ਹੈ ਨਾ। ਲਓ ਦੇਖ ਲਓ ਮੇਰੀ ਮਹਿੰਦੀ ਕਿੰਨੀ ਸੋਹਣੀ ਮੈਂ ਉਹਦੇ ਮਹਿੰਦੀ ਲਗਾਤੀ ਸੀ। ਬ੍ਰਾਈਡਲ ਮਹਿੰਦੀ 'ਚ ਲਾਉਣ 'ਚ ਵੀ ਬਹੁਤ ਜ਼ਿਆਦਾ ਮਿਹਨਤ ਲੱਗੀ ਮੈਨੂੰ। ਕਰੀਬ ਮੈਂ ਗਿਆਰਾਂ ਵਜੇ ਦੀ ਮਹਿੰਦੀ ਸ਼ੁਰੂ ਕੀਤੀ, ਤਿੰਨ ਵੱਜ ਗਏ ਸੀਗੇ ਅਤੇ ਚਾਰ ਕੁ ਵਜੇ ਮੈਂ ਆਪਣੇ ਘਰ ਆਈ ਸੀ ਸ਼ਾਮ ਨੂੰ। ਮੈਂ ਸਾਰਾ ਦਿਨ ਹੈ ਨਾ ਕਿੰਝ ਬੀਤ ਗਿਆ ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ, ਕਿਉਂਕਿ ਕੰਮ ਕਰਦੇ ਕਰਦੇ ਹੈ ਨਾ ਨਹੀਂ ਪਤਾ ਲੱਗਿਆ। ਅਤੇ ਇਸ ਤਰ੍ਹਾਂ ਮੈਂ ਬੈਠ ਕੇ ਹੀ ਮਹਿੰਦੀ ਲਗਾਉਂਦੀ ਰਹੀ ਦੋ ਤਿੰਨ ਘੰਟੇ ਲਗਾਤਾਰ। ਅਤੇ ਫਿਰ ਨਾ ਬਾਅਦ ਦੇ ਵਿੱਚ ਮੈਨੂੰ ਉੱਠਣ 'ਚ ਬਹੁਤ ਪ੍ਰੋਬਲਮ ਹੋਈ, ਮੇਰੀ ਘਰ ਆ ਕੇ ਕਮਰ ਵਗੈਰਾ ਲੱਤਾਂ ਬਹੁਤ ਦੁਖੀਆਂ। ਅਤੇ ਪਰ ਇਹੀ ਹੁੰਦਾ ਕਿ ਜੇ ਆਪਾਂ ਮਿਹਨਤ ਕਰਾਂਗੇ ਹੈ ਨਾ, ਤਾਂ ਹੀ ਤਾਂ ਕਦੇ ਨਾ ਕਦੇ ਆਪਾਂ ਨੂੰ ਸਫਲਤਾ ਮਿਲੇਗੀ। ਬਸ ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ, ਤਾਂ ਕਰਕੇ ਬਸ ਮੈਂ ਆਪਣੇ ਕੰਮ ਲੱਗੀ ਰਹਿੰਦੀ ਹੁੰਦੀ ਹੈਗੀ। ਅਤੇ ਜਿੰਨਾ ਕੁ ਹੁੰਦਾ ਮੈਂ ਆਪਣਾ ਇਹ ਵੀ ਵਾਲਾ ਕੰਮ ਕਰ ਲੈਂਦੀ ਹਾਂ ਨਾਲ ਨਾਲ, ਅਤੇ ਨਾਲ ਹੀ ਯੂਟਿਊਬ 'ਤੇ ਕੰਮ ਕਰਦੀ ਹੈਗੀ। ਅਤੇ ਇਹ ਹੁੰਦਾ ਕਿ ਚਲੋ ਆਪਾਂ ਹੈ ਨਾ ਆਪਣੇ ਆਪਣਾ ਫਿਊਚਰ ਦਾ ਚਲੋ ਜਿੱਦਾਂ ਠੀਕ ਆ, ਅੱਗੋਂ ਆਪਾਂ ਆਪਣੇ ਬੱਚੇ ਦਾ ਫਿਊਚਰ ਸੋਚਣਾ ਹੈ ਨਾ। ਤਾਂ ਮੈਂ ਆਪਣੇ ਬੱਚੇ ਲਈ ਸਭ ਕੁਛ ਕਰਨ ਨੂੰ ਤਿਆਰ ਹਾਂ ਵੀ ਜੋ ਵੀ ਮੇਰੇ ਤੋਂ ਹੁੰਦਾ ਹੈ, ਜਿੰਨਾ ਵੀ ਕੰਮ ਹੁੰਦਾ ਮੈਂ ਕਰਦੀ ਹੈਗੀ ਨਾਲ ਨਾਲ। ਅਤੇ ਬਸ ਆਪਾਂ ਇੱਥੇ ਹੈ ਨਾ ਮਹਿੰਦੀ ਦੱਸਿਓ ਮੈਨੂੰ ਕਮੈਂਟ ਕਰਕੇ ਤੁਹਾਨੂੰ ਸਾਰਿਆਂ ਨੂੰ ਮੇਰੀ ਮਹਿੰਦੀ ਕਿੱਦਾਂ ਲੱਗੀ। ਸੋ ਹਾਂਜੀ ਫੈਮਿਲੀ, ਕੱਲ੍ਹ ਨਾ ਜਦੋਂ ਮੈਂ ਜਾਣਾ ਸੀ ਮਹਿੰਦੀ ਲਗਾਉਣ, ਪਹਿਲਾਂ ਤਾਂ ਮੈਂ ਸਵੇਰੇ ਉੱਠ ਗਈ ਸੀਗੀ, ਬਟ ਉਸ ਤੋਂ ਬਾਅਦ ਫਿਰ ਮੈਨੂੰ ਨੀਂਦ ਆ ਗਈ, ਪਤਾ ਨਹੀਂ ਲੱਗਿਆ। ਫਿਰ ਅੱਠ ਵਜੇ ਉੱਠੀ ਸਿੱਧਾ ਅਤੇ ਮੈਂ ਨੌ ਵਜੇ ਜਾਣਾ ਸੀਗਾ ਅਤੇ ਮੈਂ ਉਹਨਾਂ ਨੂੰ ਨੌ ਵਜੇ ਦਾ ਟਾਈਮ ਦਿੱਤਾ ਹੋਇਆ ਸੀ, ਮੈਂ ਨੌ ਵਜੇ ਆ ਜਾਊਂਗੀ। ਟਾਈਮ ਤਾਂ ਜਲਦੀ ਦਿੱਤਾ ਸੀ ਕਿਉਂਕਿ ਮੇਰੇ ਮਾਇੰਡ 'ਚ ਇੱਦਾਂ ਸੀਗਾ ਕਿ ਮੈਂ ਮੋਕਸ਼ੀ ਨੂੰ ਹੈ ਨਾ ਸਕੂਲ ਭੇਜ ਕੇ ਉਸ ਤੋਂ ਬਾਅਦ ਚੱਲ ਜੂੰਗੀ, ਵੀ ਦੋ ਤਿੰਨ ਘੰਟੇ ਚਲੋ ਇਹ ਸਕੂਲ ਰਹੇਗੀ, ਉੱਥੇ ਤੱਕ ਮੈਂ ਵਾਪਿਸ ਆ ਜਾਊਂਗੀ ਵੀ ਹੈ ਨਾ। ਪਿੱਛੋਂ ਮੰਮੀ ਪਾਪਾ ਵੀ ਤੰਗ ਹੁੰਦੇ ਨੇ, ਅਤੇ ਤੰਗ ਹੋਣ ਦੀ ਗੱਲ ਨਹੀਂ, ਇਹ ਹੈ ਕਿ ਇਹਨੂੰ ਐਵੇਂ ਹੋ ਜਾਂਦਾ ਕਿ ਮੇਰੇ ਮੰਮਾ ਕਿੱਥੇ ਆ, ਮੈਂ ਮੰਮਾ ਕੋਲ ਜਾਣਾ ਹੈ ਨਾ।
ਵੈਸੇ ਇਹਨੇ ਬਿਲਕੁਲ ਵੀ ਮੇਰਾ ਫਿਕਰ ਨਹੀਂ ਕੀਤਾ ਬਿਲਕੁਲ। ਜਦੋਂ ਮੈਂ ਆਈ ਬਹੁਤ ਖੁਸ਼ ਸੀਗੀ, ਖੇਲ ਰਹੀ ਸੀਗੀ ਤੇ ਬਟ ਇਹ ਮੈਨੂੰ ਦੇਖ ਕੇ ਜ਼ਿਆਦਾ ਹੀ ਕਰਦੀ ਹੈ ਕਈ ਵਾਰ ਤਾਂ। ਫਿਰ ਮੇਰੇ ਮਾਇੰਡ 'ਚ ਇੱਦਾਂ ਹੀ ਚੱਲ ਰਿਹਾ ਸੀ ਮੈਂ ਫਟਾਫਟ ਮਹਿੰਦੀ ਨਿਪਟਾਵਾਂ ਅਤੇ ਉਸ ਤੋਂ ਬਾਅਦ ਘਰ ਆਵਾਂ। ਬਟ ਜਦੋਂ ਮੈਂ ਉੱਥੋਂ ਮਹਿੰਦੀ ਲਗਾ ਕੇ ਆਈ ਤਾਂ ਉੱਥੇ ਹੋਰ ਵੀ ਜਣੀਆਂ ਕਹਿਣ ਲੱਗ ਗਈਆਂ ਵੀ ਅਸੀਂ ਵੀ ਮਹਿੰਦੀ ਲਵਾਉਣੀ ਹੈ। ਮੈਂ ਕਿਹਾ ਨਹੀਂ, ਹੁਣ ਮੇਰੇ ਕੋਲ ਟਾਈਮ ਨਹੀਂ ਹੈ, ਵੀ ਮੇਰੀ ਬੇਟੀ ਘਰ ਇਕੱਲੀ ਹੈ ਨਾ, ਵੀ ਮੈਂ ਇਕੱਲੀ ਬਰਾਈਡਲ ਦਾ ਕਹਿ ਕੇ ਗਈ ਸੀ, ਮੈਂ ਬਰਾਈਡਲ ਦੀ ਹੀ ਲਾਉਂਗੀ। ਤਾਂ ਵੈਸੇ ਮੇਰੇ ਕੋਲ ਕੰਮ ਤਾਂ ਵਧੀਆ ਹੋ ਜਾਂਦਾ ਵੀ ਅਗਰ ਕਰਨਾ ਚਾਹਵਾਂ ਤਾਂ ਮੈਂ ਬਹੁਤ ਆ ਸਕਦਾ ਮਹਿੰਦੀ ਦਾ, ਬਟ ਮੈਂ ਥੋੜ੍ਹਾ ਬਹੁਤ ਇੰਨਾ ਨਹੀਂ ਕਰਦੀ, ਥੋੜ੍ਹਾ ਜਿਹਾ ਹੀ ਕਰਦੀ ਹਾਂ, ਕਿਉਂਕਿ ਨਾ ਮੇਰੇ ਕੋਲ ਬੱਚਾ ਛੋਟਾ, ਉਹਦੇ ਕਰਕੇ ਫਿਰ ਜ਼ਿਆਦਾ ਨਹੀਂ ਹੋ ਪਾਉਂਦਾ। ਅਤੇ ਬਸ ਉਸ ਤੋਂ ਬਾਅਦ ਫਿਰ ਹੈ ਨਾ ਮੈਂ ਮਹਿੰਦੀ ਲਗਾਉਣ ਚਲ ਗਈ ਸੀ। ਫਿਰ ਸ਼ਾਮ ਨੂੰ ਵਾਪਸ ਆਈ ਹਾਂ ਚਾਰ ਵਜੇ ਅਤੇ ਮੇਰੇ ਹਸਬੈਂਡ ਮੈਨੂੰ ਲੈ ਆਏ ਸੀ ਘਰ ਵਾਪਸ। ਅਤੇ ਘਰ ਵਾਪਸੀ ਆਉਂਦੇ ਹੋਏ ਮੈਂ ਵਲੋਗ ਬਣਾਇਆ ਸੀ ਥੋੜ੍ਹਾ ਜਿਹਾ, ਤੁਹਾਡੇ ਸਾਰਿਆਂ ਲਈ ਦੇਖ ਲੈਣਾ। ਅਤੇ ਬਸ ਵਧੀਆ ਲੰਘ ਗਿਆ ਦਿਨ ਉਹ ਕੱਲ੍ਹ ਵਾਲਾ ਵੀ ਅਤੇ ਬਸ ਅੱਜ ਵਾਲਾ ਦਿਨ ਵੀ ਸ਼ੁਰੂ ਹੋ ਜਾਏਗਾ, ਤੁਹਾਨੂੰ ਸਾਰਿਆਂ ਨੂੰ ਵਲੋਗ ਰਾਹੀਂ ਪਤਾ ਲੱਗ ਜਾਏਗਾ। ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰੱਜ ਖੁਸ਼ੀ ਹੋਵੋਗੇ। ਸੋ ਮੇਰਾ ਵਲੌਗ ਸਟਾਰਟ ਹੋ ਰਿਹਾ ਦਸ ਕੁ ਵਜੇ। ਅੱਜ ਮੈਂ ਦਸ ਵੱਜ ਚੁੱਕੇ ਨੇ ਤੇ ਹੁਣ ਮੈਂ ਆਪਣਾ ਵਲੌਗ ਸਟਾਰਟ ਕਰੂੰਗੀ। ਮੈਂ ਨਹਾ ਲਈ ਹਾਂ ਤੇ ਅੱਜ ਮੈਂ ਹੈਂਡ ਵਾਸ਼ ਕਰਿਆ ਤੇ ਮੋਕਸ਼ੀ ਸਕੂਲ ਚਲ ਗਈ ਹੋਈ ਹੈ ਮੇਰੀ ਬੇਟੀ। ਤੇ ਕੱਲ ਵਲੌਗ ਨਹੀਂ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਤੇ ਵਲੌਗ ਕਿਉਂ ਨਹੀਂ ਆਇਆ? ਕੱਲ ਮੈਂ ਗਈ ਹੋਈ ਸੀਗੀ ਬ੍ਰਾਈਡਲ ਦੇ ਮਹਿੰਦੀ ਲਗਾਉਣ ਤੇ ਮੈਂ ਮਹਿੰਦੀ ਵਗੈਰਾ ਵੀ ਲਗਾ ਲੈਂਦੀ ਹਾਂ ਜਿਵੇਂ ਹੈ ਨਾ, ਤੇ ਬਸ ਬੋਰਡ ਲਗਾਇਆ ਹੋਇਆ ਨਾ ਘਰ ਤੇ ਆਰਡਰ ਆਇਆ ਸੀ ਮੇਰੇ ਕੋਲ ਕਿ ਬ੍ਰਾਈਡਲ ਦੇ ਮਹਿੰਦੀ ਲਗਾਉਣੀ ਹੈ। ਤੇ ਫਿਰ ਉਹਦੇ ਕਰਕੇ ਫਿਰ ਮੈਂ ਕੱਲ੍ਹ ਸਾਰਾ ਦਿਨ ਉੱਧਰ ਹੀ ਰਹੀ ਹੈਗੀ। ਦੁਪਹਿਰ ਨੂੰ ਆਈ ਸੀ ਚਾਰ ਕੁ ਵਜੇ ਘਰ, ਸਵੇਰੇ ਚੱਲ ਗਈ ਸੀ ਤੇ ਮੋਕਸ਼ੀ ਮੰਮੀ ਪਾਪਾ ਹੋਰਾਂ ਕੋਲ ਖੇਡਦੀ ਰਹੀ। ਬਸ ਆ ਕੇ ਮੈਂ ਰੈਸਟ ਕੀਤਾ ਥੋੜ੍ਹਾ ਜਿਹਾ, ਕਿਉਂਕਿ ਕੱਲ੍ਹ ਬਹੁਤ ਜ਼ਿਆਦਾ ਥੱਕ ਗਈ ਸੀ ਮੈਂ। ਬੈਠੇ ਬੈਠੇ ਮਹਿੰਦੀ ਲਗਾ ਰਹੀ ਸੀ, ਬ੍ਰਾਈਡਲ ਦੇ ਲਾਉਣੀ ਸੀ, ਹੱਥਾਂ 'ਤੇ ਪੈਰਾਂ 'ਤੇ ਹੈ ਨਾ ਬਹੁਤ ਜ਼ਿਆਦਾ ਮਿਹਨਤ ਹੋ ਜਾਂਦੀ ਹੈਗੀ। ਅਤੇ ਬਸ ਫਿਰ ਕੱਲ੍ਹ ਕੋਈ ਵਲੋਗ ਨਹੀਂ ਬਣਾ ਪਾਈ। ਉੱਥੇ ਥੋੜ੍ਹਾ ਬਹੁਤ ਸ਼ੂਟ ਕੀਤਾ, ਉਹ ਮੈਂ ਹੁਣ ਪਹਿਲਾਂ ਤੁਸੀਂ ਦੇਖ ਹੀ ਲਓਗੇ ਵੀਡੀਓ ਦੇ ਵਿੱਚ, ਦੇਖ ਹੀ ਲਿਆ ਹੋਣਾ ਪਹਿਲਾਂ ਦਾ, ਮੈਂ ਪਹਿਲਾਂ ਹੀ ਐਡ ਕਰੂੰਗੀ, ਬਾਅਦ ਦੇ ਵਿੱਚ ਹੀ ਆਹ ਵਾਲਾ ਦਿਖਾਊਂਗੀ ਤੁਹਾਨੂੰ ਅੱਜ ਵਾਲਾ ਵਲੋਗ। ਅਤੇ ਬਾਕੀ ਜਿਹੜਾ ਕੋਈ ਹੈ ਨਾ ਚੈਨਲ ਦੇ ਵਿੱਚ ਪਹਿਲੀ ਵਾਰ ਆਉਂਦਾ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਅਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ। ਅਤੇ ਹੁਣ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜਾ ਕੋਈ ਚੈਨਲ ਦੇ ਵਿੱਚ ਪਹਿਲੀ ਵਾਰ ਆਈ ਜਾਏਗਾ, ਨਾਲੇ ਨੋਟੀਫਿਕੇਸ਼ਨ ਵਾਲਾ ਬੈਲ ਜ਼ਰੂਰ ਦਬਾਇਆ ਕਰੋ ਤਾਂ ਕਿ ਹੈ ਨਾ ਮੇਰੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਜਲਦੀ ਮਿਲ ਸਕੇ। ਸੋ ਦੋਸਤੋ ਹਨਾ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਹੋਰ ਰਿਕੁਐਸਟ ਕਰਨੀ ਸੀ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਸਟ ਦੇ ਵਿੱਚ ਨਾ ਛੱਡਿਆ ਕਰੋ, ਸਕਿੱਪ ਨਾ ਕਰਿਆ ਕਰੋ। ਇੱਕ ਤਾਂ ਜੇ ਤੁਸੀਂ ਸਕਿੱਪ ਕਰੋਗੇ ਤਾਂ ਤੁਹਾਨੂੰ ਕੁਝ ਸਮਝ ਨਹੀਂ ਆਏਗਾ ਮੈਂ ਕੀ ਬੋਲ ਰਹੀ ਹਾਂ, ਕੀ ਦੱਸ ਰਹੀ ਹਾਂ, ਹਨਾ। ਜੇ ਤੁਸੀਂ ਫੁੱਲ ਵਾਚ ਕਰੋਗੇ ਤੁਹਾਨੂੰ ਕੁਝ ਸਮਝ ਆਏਗਾ ਮੇਰਾ ਰੂਟੀਨ ਕੀ ਹੈ, ਮੈਂ ਕਿੱਦਾਂ ਰਹਿੰਦੀ ਹਾਂ ਆਪਣੀ ਫੈਮਿਲੀ ਨਾਲ, ਹਨਾ, ਸਾਰਾ ਕੁਝ। ਤਾਂ ਬਸ ਹੁਣੇ ਮੈਂ ਨਹਾ ਕੇ ਆਈ ਹਾਂ ਜਸਟ, ਤੇ ਬ੍ਰੇਕਫਾਸਟ ਸਾਡਾ ਹੋ ਗਿਆ, ਮੇਰੇ ਹਸਬੰਡ ਵੀ ਚਲੇ ਗਏ ਹੋਏ ਨੇ, ਸਾਡਾ ਸਾਰਿਆਂ ਦਾ ਬ੍ਰੇਕਫਾਸਟ ਹੋ ਗਿਆ ਹੋਇਆ। ਬਸ ਮੈਂ ਹੁਣ ਕਰਨੀ ਹੈ ਘਰ ਦੀਆਂ ਸਫਾਈਆਂ, ਜੋ ਕਿ ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਸੋ ਮੇਰੇ ਵਲੌਗ ਦੇ ਵਿੱਚ ਕੰਟੀਨਿਊ ਬਣੇ ਰਹਿਣਾ। ਸੋ ਹਾਂਜੀ ਫੈਮਿਲੀ ਹੈ ਨਾ, ਤੁਹਾਨੂੰ ਸਾਰਿਆਂ ਨੂੰ ਮੇਰਾ ਵੈਸੇ ਰੂਟੀਨ ਪਤਾ ਹੀ ਆ ਨਾ ਵੀ ਮੈਂ ਆਪਣਾ ਜਿਹੜਾ ਵਲੌਗ ਹੈ ਉਹ ਨੌ ਦਸ ਵਜੇ ਕੋ ਸਟਾਰਟ ਕਰਦੀ ਹੁੰਦੀ ਹਾਂ। ਅਤੇ ਹੈ ਨਾ ਸਭ ਤੋਂ ਪਹਿਲਾਂ ਸਟਾਰਟਿੰਗ ਮੇਰੇ ਰੂਮ ਤੋਂ ਹੀ ਹੁੰਦੀ ਹੈ, ਮੈਂ ਆਪਣੇ ਰੂਮ ਦੀ ਸਫਾਈ ਵਗੈਰਾ ਕਰਨ ਲੱਗ ਜਾਂਦੀ ਹਾਂ। ਅੱਜ ਨਾ ਮੈਂ ਬੈੱਡ ਵਗੈਰਾ ਤੋਂ ਡਸਟਿੰਗ ਕਰ ਰਹੀ ਸੀ ਕਿਉਂਕਿ ਕੱਲ੍ਹ ਹੈ ਨਾ ਨਹੀਂ ਹੋਈਗੀ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਬੈੱਡ ਬੈੱਡ 'ਤੇ ਜੋ ਸਮਾਨ ਪਿਆ ਸੀ ਉਹ ਚੱਕ ਕੇ ਰੱਖਤਾ ਸੀ। ਮੋਕਸ਼ ਦੇ ਖਿਡੌਣੇ ਜਾਂ ਮੋਕਸ਼ ਨਿੱਕੀਆਂ ਮੋਟੀਆਂ ਚੀਜ਼ਾਂ ਜਿਹੀਆਂ ਪਈਆਂ ਸੀਗੀਆਂ ਅਤੇ ਉਹ ਚੱਕ ਕੇ ਰੱਖਤੀਆਂ। ਉਸ ਤੋਂ ਬਾਅਦ ਫਿਰ ਮੈਂ ਬੈੱਡ ਸ਼ੀਟ ਨੂੰ ਝਾੜ ਕੇ ਵਿਛਾ ਲਿਆ ਸੀ ਅਤੇ ਸਿਰਹਾਣਿਆਂ ਦੇ ਜਿਹੜੇ ਕਵਰ ਸੀ ਉਹ ਵੀ ਚੜ੍ਹਾਤੇ ਸੀਗੇ। ਅਤੇ ਬੈੱਡਸ਼ੀਟ ਮੈਂ ਦੋ ਤਿੰਨ ਦਿਨ ਪਹਿਲਾਂ ਹੀ ਚੇਂਜ ਕੀਤੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਮੈਨੂੰ ਡੇਲੀ ਦੇਖਦੇ ਨੇ। ਅਤੇ ਜਿਹੜੇ ਹੈ ਨਾ ਮੇਰੇ ਚੈਨਲ ਦੇ ਵਿੱਚ ਨਿਊ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਹੈ ਨਾ ਤੁਹਾਨੂੰ ਮੇਰੀ ਵੀਡੀਓ ਜਲਦੀ ਜਲਦੀ ਮਿਲ ਸਕੇ। ਅਤੇ ਬਸ ਹੁਣ ਇੱਥੇ ਨਾ ਮੈਂ ਆਪਣਾ ਸਿਰਹਾਣੇ ਵਗੈਰਾ ਦੇ ਕਵਰ ਚੜ੍ਹਾ ਰਹੀ ਸੀ, ਨਾਲ ਹੀ ਆਪਣੀ ਚਾਦਰ ਹੈ ਜਿਹੜੀ ਝਾੜ ਕੇ ਵਿਛਾ ਦੂੰਗੀ। ਅਤੇ ਬਸ ਇੱਦਾਂ ਹੀ ਹੈ ਨਾ ਸਾਰਾ ਦਿਨ ਬੀਤ ਗਿਆ, ਪਤਾ ਹੀ ਨਹੀਂ ਚੱਲਦਾ ਗਾ। ਦਿਨ ਬਹੁਤ ਛੋਟੇ ਛੋਟੇ ਹੋ ਗਏ ਨੇ ਅੱਜ ਕੱਲ੍ਹ ਅਤੇ ਨਹੀਂ ਪਤਾ ਲੱਗਦਾ ਕਿੱਦਾਂ ਬੀਤ ਜਾਂਦਾ ਹੈਗਾ। ਅਤੇ ਕੱਲ੍ਹ ਵਾਲਾ ਦਿਨ ਵੀ ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ, ਜਿਵੇਂ ਹੀ ਚਾਰ ਕੁ ਵਜੇ ਮੈਂ ਆਈ, ਘੰਟਾ ਕੁ ਤਾਂ ਮੈਂ ਰੈਸਟ ਕਰਿਆ, ਉਸ ਤੋਂ ਬਾਅਦ ਫਿਰ ਜਾ ਕੇ ਮੈਂ ਕਿਤੇ ਹੈ ਨਾ ਕੰਮ ਕੁਮ ਕੀਤਾ, ਥੋੜ੍ਹੇ ਚਿਰ ਮੋਕਸ਼ੀ ਨੂੰ ਖਿਲਾਇਆ। ਅਤੇ ਫਿਰ ਸ਼ਾਮ ਨੂੰ, ਸਵੇਰੇ ਮੰਮਾ ਨੇ ਬਣਾਏ ਸੀ ਕਰੇਲੇ ਅਤੇ ਫਿਰ ਸ਼ਾਮ ਨੂੰ ਕੱਲ੍ਹ ਮੈਂ ਦਾਲ ਬਣਾ ਲਈ ਸੀ ਮੂੰਗੀ ਮਸਰੀ ਦੀ। ਅਤੇ ਬਸ ਇੱਦਾਂ ਹੀ ਹੈ ਨਾ ਡਿਨਰ ਕਰ ਲਿਆ ਅਤੇ ਅਸੀਂ ਰਾਤੀ ਨਾ ਗਿਆਰਾਂ ਬਾਰਾਂ ਵੱਜ ਗਏ ਅਤੇ ਮੈਨੂੰ ਪਤਾ ਨਹੀਂ ਨੀਂਦ ਨਹੀਂ ਆ ਰਹੀ ਸੀ, ਕੀ ਗੱਲ ਸੀਗੀ। ਬਾਰਾਂ ਤੋਂ ਵੀ ਸਾਢੇ ਬਾਰਾਂ ਦਾ ਟਾਈਮ ਹੋਈ ਜਾਵੇ ਅਤੇ ਮੈਨੂੰ ਨੀਂਦ ਨਾ ਆਵੇ, ਫਿਰ ਮੈਂ ਫੋਨ ਵਗੈਰਾ ਚਲਾਉਣ ਲੱਗ ਗਈ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਜਾ ਕੇ ਕਿਤੇ ਨੀਂਦ ਆਈ ਮੈਨੂੰ। ਕਈ ਵਾਰ ਇੱਦਾਂ ਹੀ ਹੋ ਜਾਂਦਾ ਹੈ ਨਾ ਵੀ ਜਿਵੇਂ ਨੀਂਦ ਨਹੀਂ ਆਉਂਦੀ ਗੀ, ਅਤੇ ਬਟ ਪਤਾ ਨਹੀਂ ਮੇਰੇ ਨਾਲ ਕੀ ਹੋਇਆ ਸੀ, ਰਾਤੀ ਨੀਂਦ ਨਹੀਂ ਆ ਰਹੀ ਸੀਗੀ। ਅਤੇ ਬਸ ਜਿੱਦਾਂ ਹੀ ਸਵੇਰ ਹੋਈ, ਸਵੇਰੇ ਫਿਰ ਉੱਠਦੇ ਸਾਰ ਹੈ ਨਾ ਮੈਂ ਮੋਕਸ਼ੀ ਨੂੰ, ਆਪਣੀ ਬੇਟੀ ਨੂੰ ਸਕੂਲ ਭੇਜਿਆ। ਉਸ ਤੋਂ ਬਾਅਦ ਫਿਰ ਜਾ ਕੇ ਸਾਰਿਆਂ ਨੂੰ ਨਾਸ਼ਤਾ ਵਗੈਰਾ ਕਰਾਇਆ ਅਤੇ ਆਪ ਕੀਤਾ ਅਤੇ ਫਿਰ ਮੈਂ ਨਾਲ ਹੀ ਕੜ੍ਹੀ ਰੱਖਤੀ ਸੀ, ਅੱਜ ਕੜ੍ਹੀ ਬਣਾਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਸਫਾਈਆਂ ਵਗੈਰਾ ਸ਼ੁਰੂ ਕਰੀਆਂ ਸੀਗੀਆਂ। ਅਤੇ ਇੱਥੇ ਨਾ ਮੈਂ ਕੰਘਾ ਵਾਹ ਰਹੀ ਸੀ ਕਿਉਂਕਿ ਨਾ ਅੱਜ ਮੈਂ ਸ ਵਾਲ ਧੋਤੇ ਸੀਗੇ ਅਤੇ ਵਾਲ ਧੋਣ ਤੋਂ ਬਾਅਦ ਨਾ ਮੇਰੇ ਤੋਂ ਕੰਮ ਬਿਲਕੁਲ ਨਹੀਂ ਹੁੰਦਾ ਗਾ, ਮੈਨੂੰ ਇੱਦਾਂ ਲੱਗੀ ਜਾਏਗਾ ਵਾਲ ਅੱਗੇ ਆਈ ਜਾਂਦੇ ਆ। ਕੁਛ ਗਰਮੀ ਆ ਨਾ, ਗਰਮੀ ਕਰਕੇ ਨਹੀਂ ਵਾਲ ਖੁੱਲ੍ਹੇ ਛੱਡੇ ਜਾਂਦੇ। ਬਟ ਹੁਣ ਮੇਰੀ ਵੀ ਮਜਬੂਰੀ ਸੀ, ਮੈਂ ਹੈੱਡ ਵਾਸ਼ ਕੀਤਾ ਸੀਗਾ ਤਾਂ ਮੈਂ ਫਿਰ ਵਾਲਾਂ ਨੂੰ ਸੁਕਾਉਣਾ ਹੀ ਸੀਗਾ। ਅਤੇ ਬਸ ਹੈ ਨਾ ਜਿੰਨੇ ਕੁ ਥੋੜ੍ਹੇ ਬਹੁਤ ਸੁੱਕੇ ਵਾਲ, ਉਸ ਤੋਂ ਬਾਅਦ ਫਿਰ ਮੈਂ ਬੰਨ੍ਹ ਕੇ ਵੀ ਥੋੜ੍ਹੀ ਜਿਹੀ ਉੱਪਰ ਰਬੜ ਪਾ ਲਈ ਸੀਗੀ, ਜਿੱਦਾਂ ਆਪਾਂ ਕਲੱਚਰ ਲਗਾ ਲੈਂਦੇ ਉੱਦਾਂ। ਤਾਂ ਬਸ ਪਾਉਣ ਤੋਂ ਬਾਅਦ ਫਿਰ ਮੈਂ ਨਾਲ ਨਾਲ ਡਸਟਿੰਗ ਵਗੈਰਾ ਕਰਨ ਲੱਗ ਗਈ ਸੀ, ਟੇਬਲ ਤੋਂ ਸਾਫ਼ ਕਰਤਾ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦੇ ਵਿੱਚ ਇਹ ਕਰਟਨ ਨੇ ਅਸੀਂ ਡੇਲੀ ਹੈ ਨਾ ਲਗਾ ਦਿੰਦੇ ਹੁੰਦੇ ਹਾਂ, ਕਿਉਂਕਿ ਏ ਸੀ ਦੀ ਅਸੀਂ ਨਾ ਦਰਵਾਜ਼ਾ ਖੁੱਲ੍ਹਾ ਛੱਡਦੇ ਹਾਂ ਕਿ ਏ ਸੀ ਦੀ ਕੂਲਿੰਗ ਸਾਰੇ ਹੋਲ 'ਚ ਹੋ ਜਾਂਦੀ ਹੈ, ਫਿਰ ਠੰਡਾ ਹੋ ਜਾਂਦਾ ਹੈਗਾ। ਅਤੇ ਵੈਸੇ ਅੱਗੇ ਨਾਲੋਂ ਮੌਸਮ ਬਹੁਤ ਚੇਂਜ ਹੋ ਗਿਆ ਹੋਇਆ, ਜਿੱਦਾਂ ਹੁਣ ਰਾਤ ਨੂੰ ਅੱਧੀ ਰਾਤ ਨੂੰ ਮੈਂ ਏ ਸੀ ਵੀ ਬੰਦ ਕਰ ਦਿੰਦੀ ਹੁੰਦੀ ਹੈਗੀ, ਠੰਡ ਲੱਗਣ ਲੱਗ ਗਈ ਹੈ। ਅਤੇ ਬਸ ਇੱਦਾਂ ਹੀ ਹੈ ਨਾ ਮੌਸਮ, ਅੱਗੇ ਸਰਦੀ ਆ ਰਹੀ ਹੈ, ਅੱਗੇ ਦੀਵਾਲੀ ਆਉਣੀ ਹੈ, ਅਗਲੇ ਕਰਵਾ ਚੌਥ ਆਉਣਾ। ਕਰਵਾ ਚੌਥ ਦਾ ਨਾ ਤੁਹਾਨੂੰ ਪਤਾ ਹੀ ਹੈ ਲੇਡੀਜ਼ ਨੂੰ ਕਿੰਨਾ ਸ਼ੌਂਕ ਹੁੰਦਾ, ਮੈਨੂੰ ਵੀ ਬਹੁਤ ਵਧੀਆ ਲੱਗਦਾ ਕਰਵਾ ਚੌਥ। ਸੋ ਸਪੈਸ਼ਲ ਵਲੋਗ ਸੋ ਸੋਰੀ ਦੋਸਤੋ, ਆਵਾਜ਼ 'ਚ ਥੋੜ੍ਹਾ ਜਿਹਾ ਫਰਕ ਪੈ ਗਿਆ ਸੀ। ਅਤੇ ਕਰਵਾ ਚੌਥ ਦਾ ਵਲੋਗ ਵੀ ਹੈ ਨਾ ਬਣਾਉਂਗੀ ਮੈਂ, ਕਿਵੇਂ ਤਿਆਰ ਹੋਊਂਗੀ ਜਾਂ ਕਿੱਦਾਂ। ਬਾਕੀ ਜੇ ਹੋ ਸਕਿਆ ਜ਼ਰੂਰ ਕੋਸ਼ਿਸ਼ ਕਰੂੰਗੀ ਉਦੋਂ ਵੀ ਮੈਂ ਵਲੋਗ ਬਣਾਉਣ ਦੀ, ਬਟ ਨਾ ਮੈਂ ਕਰਵਾ ਚੌਥ ਤੋਂ ਇੱਕ ਦੋ ਦਿਨ ਪਹਿਲਾਂ ਸੋਚ ਰਹੀ ਹਾਂ ਮਹਿੰਦੀ ਵਗੈਰਾ ਲਗਾਉਂਦੀ ਹਾਂ ਨਾ ਮੈਂ, ਮੇਰੇ ਕੋਲ ਫਿਰ ਕਸਟਮਰ ਹੁੰਦੇ ਹੈਗੇ ਜਿਹੜੇ ਮਹਿੰਦੀ ਲਗਾਉਣ ਆਉਂਦੇ ਹੈਗੇ। ਅਤੇ ਦੇਖੋ ਹੁਣ ਇਸ ਵਾਰ ਕਿੱਦਾਂ ਹੁੰਦਾ। ਪਿਛਲੀ ਵਾਰ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਸੀਗਾ, ਬਹੁਤ ਜ਼ਿਆਦਾ ਜਣਿਆਂ ਦੇ ਮੈਂ ਮਹਿੰਦੀ ਲਗਾਈ ਸੀ ਪਿਛਲੀ ਵਾਰ ਵੀ, ਅਤੇ ਇਸ ਵਾਰ ਵੀ ਮੈਂ ਦੇਖ ਰਹੀ ਹਾਂ ਕਿ ਕਿਤੇ ਹੈ ਨਾ ਵੀ ਆਪਾਂ ਲਗਾ ਦਿਆਂਗੇ। ਅਤੇ ਜਿਹੜੇ ਪਟਿਆਲੇ ਤੋਂ ਮੈਨੂੰ ਦੇਖ ਰਹੇ ਆ, ਜੇ ਕਿਸੇ ਨੇ ਲਵਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ, ਕੋਈ ਗੱਲ ਨਹੀਂ, ਆਪਾਂ ਮਹਿੰਦੀ ਉਹਦੇ ਵੀ ਲਾ ਦਾਂਗੇ। ਅਤੇ ਬਸ ਇੱਦਾਂ ਹੀ ਹੈ ਨਾ। ਸੋ ਹਾਂਜੀ ਦੋਸਤੋ, ਬਾਹਰ ਨਾ ਬੈਲ ਵੱਜੀ ਸੀ ਗੇਟ ਦੇ ਅੱਗੇ, ਤਾਂ ਫਿਰ ਮੈਂ ਉੱਥੇ ਚੱਲ ਗਈ ਸੀ ਵੀ ਬਾਹਰ ਕੌਣ ਆਇਆ ਗਾ। ਅਤੇ ਬਾਹਰ ਨਾ ਮੰਮੀ ਦਾ ਕਸਟਮਰ ਆਇਆ ਸੀ ਕੋਈ, ਮੰਮੀ ਦਾ ਬੁਟੀਕ ਦਾ ਕੰਮ ਹੈਗਾ, ਕੱਪੜੇ ਵਗੈਰਾ ਸੀਂਦੇ ਆ, ਤਾਂ ਉਹਨਾਂ ਦੇ ਕਸਟਮਰ ਆਏ ਸੀ। ਅਤੇ ਮੈਂ ਗੇਟ ਖੋਲ੍ਹ ਕੇ ਉੱਤੇ ਉਹਨਾਂ ਨੂੰ ਚੜ੍ਹਾ ਆਈ। ਅਤੇ ਫਿਰ ਮੈਂ ਆ ਕੇ ਮੈਂ ਕਿਹਾ ਆਪਣੇ ਹੈ ਨਾ ਕੰਮ ਕੰਪਲੀਟ ਕਰਾਂ, ਕਿਉਂਕਿ ਨਾ ਹੁਣ ਮੈਂ ਆਪਣੀ ਮੋਕਸ਼ੀ ਨੂੰ ਪਾਰਕ ਭੇਜਿਆ ਹੋਇਆ ਗਾ ਸ਼ਾਮ ਨੂੰ। ਅਤੇ ਉਹ ਜਦੋਂ ਉਹ ਪਾਰਕ ਜਾਂਦੀ ਉਸ ਤੋਂ ਬਾਅਦ ਹੀ ਮੈਂ ਵੋਇਸ ਓਵਰ ਕਰਦੀ ਹਾਂ। ਉੱਦਾਂ ਤੁਸੀਂ ਪਹਿਲਾਂ ਸੁਣਿਆ ਹੀ ਹੋਣਾ, ਪਹਿਲਾਂ ਜਦੋਂ ਮੈਂ ਵੋਇਸ ਓਵਰ ਲਗਾ ਰਹੀ ਸੀਗੀ, ਵਿੱਚ ਵਿੱਚ ਮੋਕਸ਼ੀ ਬੋਲ ਰਹੀ ਸੀ, ਬਿਲਕੁਲ ਵੀ ਮੈਨੂੰ ਹੈ ਨਾ ਕਰਨ ਨਹੀਂ ਦੇ ਰਹੀ ਸੀਗੀ। ਤਾਂ ਫਿਰ ਜਦੋਂ ਉਹ ਕਿਤੇ ਬਾਹਰ ਜਾਂਦੀ ਉਸ ਤੋਂ ਬਾਅਦ ਹੀ ਮੈਂ ਆਪਣਾ ਕੰਮ ਕਰਦੀ ਹਾਂ ਵਾਲਾ, ਕਿਉਂਕਿ ਇਹ ਕੰਮ ਸ਼ਾਂਤੀ ਦੇ ਵਿੱਚ ਹੋਣ ਵਾਲਾ ਕਿ ਤੁਹਾਨੂੰ ਸਾਰਿਆਂ ਨੂੰ ਮੇਰੀ ਵੋਇਸ ਹੈ ਜਿਹੜੀ ਸਮਝ ਆ ਸਕੇ, ਹੈ ਨਾ। ਤਾਂ ਉਸ ਤੋਂ ਬਾਅਦ ਹੈ ਨਾ, ਚਲੋ ਇਹ ਗੱਲ ਛੱਡੋ ਤੁਸੀਂ। ਉਸ ਤੋਂ ਬਾਅਦ ਜਿਵੇਂ ਦੱਸ ਰਹੀ ਸੀ ਤੁਹਾਨੂੰ ਸਾਰਿਆਂ ਨੂੰ ਕਿ ਮਹਿੰਦੀ ਵਗੈਰਾ ਹੈ ਨਾ ਆਹ ਦੱਸ ਰਹੀ ਸੀਗੀ, ਅਤੇ ਬਸ ਉਹੀ। ਉਸ ਤੋਂ ਬਾਅਦ ਫਿਰ ਮੈਂ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਜਿਵੇਂ ਡਸਟਿੰਗ ਵਗੈਰਾ ਕਰੀ ਹੈ ਨਾ ਸਾਰੇ ਘਰ ਦੇ ਵਿੱਚ, ਫਿਰ ਮੈਂ ਝਾੜੂ ਵਗੈਰਾ ਮਾਰਨ ਲੱਗ ਗਈ ਸੀ। ਅਤੇ ਝਾੜੂ ਝੂੜੂ ਸਾਰੇ ਘਰ ਦੇ ਵਿੱਚ ਮਾਰ ਕੇ ਉਸ ਤੋਂ ਬਾਅਦ ਫਿਰ ਮੈਂ ਪੋਚਾ ਵਗੈਰਾ ਮਾਰੂੰਗੀ, ਕਿਉਂਕਿ ਕੱਲ੍ਹ ਪਤਾ ਨਹੀਂ ਮੰਮੀ ਨੇ ਮੇਰੇ ਪਿੱਛੋਂ ਝਾੜੂ ਪੋਚਾ, ਝਾੜੂ ਵਗੈਰਾ ਤਾਂ ਮਾਰਿਆ ਹੀ, ਪੋਚਾ ਲਗਾਇਆ ਕਿ ਨਹੀਂ ਉਹ ਮੈਨੂੰ ਪਤਾ ਨਹੀਂ ਗਾ, ਕਿਉਂਕਿ ਮੈਂ ਘਰ ਨਹੀਂ ਸੀ ਜਦੋਂ ਆਈ, ਸਾਫ਼ ਸੁਥਰਾ ਸੀ ਘਰ। ਅਤੇ ਫਿਰ ਮੈਂ ਕਿਹਾ ਚਲੋ ਮੈਂ ਵੀ ਪੋਚਾ ਲਗਾ ਹੀ ਦਿੰਦੀ ਹਾਂ ਨਾਲ ਦੀ ਨਾਲ, ਕਿਉਂਕਿ ਮੇਰੇ ਕੋਲ ਟਾਈਮ ਹੈਗਾ ਸੀ, ਪਲੱਸ ਟਾਈਮ ਤਾਂ ਹੈਗਾ ਸੀ, ਪਲੱਸ ਨਾਲੇ ਹੈ ਨਾ ਮੋਕਸ਼ੀ ਨਹੀਂ ਸੀਗੀ। ਮੈਨੂੰ ਮੇਨ ਤਾਂ ਇਹੀ ਹੁੰਦਾ ਕਿ ਮੋਕਸ਼ੀ ਨਹੀਂ ਹੁੰਦੀ, ਫਿਰ ਮੈਂ ਕੰਮ ਆਰਾਮ ਨਾਲ ਕਰਦੀ ਹਾਂ, ਵੀ ਫਿਰ ਉੱਪਰ ਕੋਈ ਨਹੀਂ ਤੁਰਦਾ ਫਿਰਦਾ ਤਾਂ ਆਰਾਮ ਨਾਲ ਹੋ ਜਾਂਦਾ ਹੈਗਾ। ਅਤੇ ਬਾਕੀ ਤੁਸੀਂ ਸਾਰੇ ਜਣੇ ਸੁਣਾਓ, ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ ਅਤੇ ਤੁਹਾਡੇ ਉੱਧਰ ਕਿਹੋ ਜਿਹਾ ਮੌਸਮ ਹੈ। ਸਾਡੇ ਇੱਧਰ ਸਵੇਰੇ ਸਵੇਰੇ ਤੱਕ ਬਹੁਤ ਗਰਮੀ ਹੁੰਦੀ ਹੈਗੀ, ਕੰਮ ਨਹੀਂ ਹੁੰਦਾ। ਝਾੜੂ ਵੀ ਮਾਰ ਰਿਹਾ ਨਾ ਜਦੋਂ ਜਦੋਂ ਆਪਾਂ ਜਦੋਂ ਆਪਾਂ ਝਾੜੂ ਮਾਰਦੇ ਹਾਂ, ਫੈਨ ਬੰਦ ਕਰਕੇ ਮਾਰਦੇ ਹਾਂ ਨਾ, ਤਾਂ ਮੈਨੂੰ ਬਹੁਤ ਗਰਮੀ ਲੱਗਦੀ ਆ ਉਦੋਂ। ਅਤੇ ਸ਼ਾਮ ਨੂੰ ਥੋੜ੍ਹਾ ਮੌਸਮ ਠੰਡਾ ਹੋ ਜਾਂਦਾ, ਐਵੇਂ ਲੱਗਦਾ ਕਿ ਹੁਣੇ ਬਰਸਾਤ ਆ ਜਾਏਗੀ। ਤਾਂ ਤੁਹਾਡੇ ਇੱਧਰ ਵੀ ਇੱਦਾਂ ਹੀ ਹੁੰਦਾ ਕਿ ਮੈਨੂੰ ਵੀ ਦੱਸੋ ਕਮੈਂਟ ਕਰਕੇ। ਦੋਸਤੋ, ਜੇ ਤੁਸੀਂ ਇੱਥੇ ਤੱਕ ਆ ਗਏ ਹੋ, ਮੇਰੀ ਵੀਡੀਓ ਨੂੰ ਦੇਖਿਆ, ਜੇ ਪਸੰਦ ਆਈ ਹੈ ਤਾਂ ਲਾਈਕ ਵਾਲਾ ਬਟਨ ਦਬਣਾ ਨਾ ਭੁੱਲਿਓ। ਲਾਈਕ ਵਾਲਾ ਬਟਨ ਜ਼ਰੂਰ ਦੱਬਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜਾ ਕੋਈ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਆਇਆ।
ਸੋ ਹਾਂਜੀ ਫੈਮਿਲੀ, ਆਪਾਂ ਨਾ ਹੁਣੇ ਬਸ ਜਸਟ ਝਾੜੂ ਵਗੈਰਾ ਮਾਰਿਆ, ਡਸਟਿੰਗ ਵਗੈਰਾ ਕਰੀ ਹੈ, ਸਫਾਈ ਕਰੀ ਹੈ, ਸਿਰ ਧੋਤਾ ਸੀਗਾ ਮੈਂ, ਪਰ ਮੇਰੇ ਤੋਂ ਨਾ ਕੀ ਕਹਿੰਦੇ ਹੈਗਾ, ਕੰਮ ਨਹੀਂ ਹੁੰਦਾ ਸਿਰ ਖੋਲ੍ਹ ਕੇ। ਸਿਰ ਖੋਲ੍ਹ ਕੇ ਮੇਰੇ ਤੋਂ ਬਿਲਕੁਲ ਕੰਮ ਨਹੀਂ ਹੁੰਦਾ। ਮੈਨੂੰ ਇੱਦਾਂ ਹੁੰਦਾ ਕਿ ਮੈਂ ਸਿਰ ਬੰਨ੍ਹ ਕੇ ਕੰਮ ਕਰਾਂ। ਹਾਲੇ ਮੇਰਾ ਸਿਰ ਗਿੱਲਾ, ਪ੍ਰੋਪਰ ਸੁੱਕਿਆ ਨਹੀਂ ਹੈਗਾ, ਬਟ ਫਿਰ ਵੀ ਮੈਂ ਬੰਨ੍ਹ ਕੇ ਹੁਣ ਪੋਚਾ ਲਗਾਉਂਗੀ। ਅਤੇ ਅੱਜ ਆਪਾਂ ਬਣਾਈ ਕੜ੍ਹੀ। ਅੱਜ ਆਪਾਂ ਸਬਜ਼ੀ ਸਵੇਰੇ ਬਣਾ ਲਈ ਸੀ ਮੈਂ ਉੱਠਦੇ ਸਾਰ, ਹੈ ਨਾ, ਜਦੋਂ ਉੱਠੀ ਸੀ, ਮੋਕਸ਼ੀ ਨੂੰ ਉਠਾ ਰਹੀ ਸੀ ਕਿਉਂਕਿ ਇਹਨੇ ਸਕੂਲ ਜਾਣਾ ਸੀ ਮੇਰੀ ਬੇਟੀ ਨੇ, ਤਾਂ ਇਹ ਉੱਠ ਨਹੀਂ ਰਹੀ ਸੀ। ਫਿਰ ਮੈਂ ਆਖਿਆ ਚਲੋ ਅੱਜ ਆਪਾਂ ਸਬਜ਼ੀ ਬਣਾ ਲੈਂਦੇ ਹਾਂ ਫਟਾਫਟ ਸਵੇਰ ਨਾਲ, ਕਿਉਂਕਿ ਜੇ ਸਬਜ਼ੀ ਬਣਾ ਬਣ ਜੇ ਨਾ, ਮੈਨੂੰ ਬਹੁਤ ਘੱਟ ਟੈਨਸ਼ਨ ਹੁੰਦੀ ਹੈ ਫਿਰ ਮਾਇੰਡ 'ਤੇ ਕਿ ਹਾਂ ਸਬਜ਼ੀ ਬਣੀ ਪਈ ਹੈ, ਆਟਾ ਗੁੰਨਿਆ ਪਿਆ, ਮੇਰੇ ਹਸਬੈਂਡ ਦੀ ਰੋਟੀ ਜਾਏਗੀ, ਡੇਢ ਦੋ ਵਜੇ ਭੇਜ ਦਾਂਗੇ। ਹੁਣ ਮੈਂ ਪੋਚਾ ਲਾਉਣੀ ਆ, ਸੋ ਵੀਡੀਓ ਦੇ ਵਿੱਚ ਬਣੇ ਰਹਿਣਾ।
ਸੋ ਹਾਂਜੀ ਫੈਮਿਲੀ, ਮੈਂ ਨਾ ਝਾੜੂ ਵਗੈਰਾ ਮਾਰ ਕੇ ਹੈ ਨਾ ਸਾਰਾ ਕੰਮ ਆਪਣਾ ਕੰਪਲੀਟ ਕਰਕੇ ਅਤੇ ਫਿਰ ਮੈਂ ਪੋਚਾ ਮਾਰਨ ਲੱਗ ਗਈ ਸੀ। ਮੈਂ ਕਿਹਾ ਚਲੋ ਫਟਾਫਟ ਪੋਚਾ ਮਾਰ ਦਿੰਦੀ ਹੁੰਦੀ ਹੈਗੀ। ਅਤੇ ਬਸ ਅੱਜ ਵਾਲਾ ਦਿਨ ਵੀ ਬਹੁਤ ਵਧੀਆ ਰਿਹਾ। ਬਾਕੀ ਹੈ ਨਾ ਤੁਸੀਂ ਆਪਣੇ ਬਾਰੇ ਦੱਸਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਹੈ ਨਾ, ਤਾਂ ਕਿ ਮੈਨੂੰ ਵੀਡੀਓ ਬਣਾਉਣ ਦੀ ਮੋਟੀਵੇਸ਼ਨ ਮਿਲ ਸਕੇ। ਜੇ ਤੁਸੀਂ ਵਧੀਆ ਕਮੈਂਟ ਕਰਦੇ ਹੋ ਤਾਂ ਹੀ ਮੈਨੂੰ ਮੋਟੀਵੇਸ਼ਨ ਮਿਲਦਾ ਵੀਡੀਓ ਬਣਾਉਣ ਦਾ, ਹੈ ਨਾ। ਉੱਦਾਂ ਕਈ ਵਾਰ ਨੈਗੇਟਿਵ ਕਮੈਂਟ ਪੜ੍ਹਦੇ ਹਾਂ, ਥੋੜ੍ਹਾ ਜਿਹਾ ਮਨ ਦੇ ਵਿੱਚ ਆਉਂਦਾ ਕਿ ਛੱਡ ਪਰਾਂ, ਬਟ ਆਪਾਂ ਛੱਡਣਾ ਨਹੀਂ ਹੈ। ਜੇ ਆਪਾਂ ਤੁਹਾਡੇ ਸਾਰਿਆਂ ਵੱਲ ਹੈ ਨਾ ਜਿਹੜੇ ਗੰਦੇ ਕਮੈਂਟ ਕਰਦੇ ਉਹਨਾਂ ਵੱਲ ਦੇਖਣ ਲੱਗ ਗਏ, ਫਿਰ ਤਾਂ ਸਾਡਾ ਹੈ ਨਾ ਬੇੜਾ ਪਾਰ ਹੀ ਹੋ ਜਾਊਗਾ, ਵੀ ਫਿਰ ਤਾਂ ਅਸੀਂ ਕਦੇ ਸਕਸੈਸ ਹੀ ਨਹੀਂ ਹੋ ਪਾਵਾਂਗੇ। ਅਤੇ ਬਾਕੀ ਤੁਸੀਂ ਪਲੀਜ਼ ਵਧੀਆ ਕਮੈਂਟ ਕਰਿਆ ਕਰੋ। ਬਾਕੀ ਕੁਝ ਮੇਰੇ ਸਬਸਕ੍ਰਾਈਬਰ ਹੈਗੇ ਨੇ, ਜਦੋਂ ਮੈਂ ਲਾਈਵ ਆਉਂਦੀ ਹੈਗੀ ਮੈਨੂੰ ਆ ਕੇ ਬਹੁਤ ਵਧੀਆ ਮੋਟੀਵੇਟ ਕਰਦੇ ਨੇ, ਬਹੁਤ ਵਧੀਆ ਕਮੈਂਟ ਕਰਦੇ ਨੇ, ਬਹੁਤ ਸਪੋਰਟ ਕਰਦੇ ਨੇ ਮੈਨੂੰ। ਪਟਿਆਲੇ ਤੋਂ, ਰਾਜਪੁਰਾ, ਪਤਾ ਨਹੀਂ ਕਿੱਥੋਂ ਕਿੱਥੋਂ ਹੈ ਨਾ ਲੋਕ ਮੈਨੂੰ ਦੇਖ ਰਹੇ ਨੇ ਅਤੇ ਬਹੁਤ ਸਪੋਰਟ ਕਰਦੇ ਹੋ ਤੁਸੀਂ ਸਾਰੇ ਜਣੇ। ਤੁਹਾਡਾ ਸਾਰਿਆਂ ਦਾ ਦਿਲੋਂ ਦਿਲੋਂ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ। ਜਿੰਨਾ ਮੈਂ ਦਿਲ ਤੋਂ ਕਰੂੰਗੀ ਉਨਾ ਥੋੜ੍ਹਾ ਹੈਗਾ। ਅਤੇ ਇੱਕ ਹੋਰ ਹੈ ਨਾ, ਮੇਰੇ ਦੋ ਹਜ਼ਾਰ ਤੋਂ ਜ਼ਿਆਦਾ ਸਬਸਕ੍ਰਾਈਬਰ ਹੋ ਗਏ ਨੇ, ਉਸ ਤੋਂ ਵੀ ਜ਼ਿਆਦਾ ਹੋ ਗਏ, ਤੀਹ ਚਾਲੀ ਹੋ ਗਏ। ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਦਿਨੋਂ ਦਿਨ ਹੈ ਨਾ ਜਿੱਦਾਂ ਮੇਰਾ ਕੰਮ ਚੱਲ ਰਿਹਾ, ਮੇਰੇ ਸਬਸਕ੍ਰਾਈਬਰ ਵੀ ਵੱਧ ਰਹੇ ਨੇ। ਅਤੇ ਬਾਕੀ ਮੇਰਾ ਛੋਟਾ ਜਿਹਾ ਡਰੀਮ ਹੈ ਹੈ ਨਾ ਕਿ ਮੈਂ ਆਪਣੀ ਵਨ ਮਿਲੀਅਨ ਜਿਹੜੀ ਮੇਰੀ ਫੈਮਿਲੀ ਹੈ ਮੈਂ ਉਹ ਕੰਪਲੀਟ ਕਰ ਲਾਂ। ਅਤੇ ਬਾਕੀ ਹਾਲੇ ਤਾਂ ਫਿਫਟੀ ਕੇ ਹੋ ਜੇ ਇੰਨਾ ਹੀ ਬੜਾ ਹੈਗਾ, ਵਨ ਮਿਲੀਅਨ ਤਾਂ ਬਹੁਤ ਦੂਰ ਹੈ ਮੇਰੇ ਲਈ। ਸ਼ਾਇਦ ਮੈਂ ਸੋਚ ਵੀ ਨਹੀਂ ਸਕਦੀ ਕਿ ਕਦੇ ਮੇਰੀ ਐਡੀ ਫੈਮਿਲੀ ਹੋਊਗੀ ਯੂਟਿਊਬ ਦੇ ਉੱਤੇ। ਅਤੇ ਬਾਕੀ ਤੁਸੀਂ ਹੈ ਨਾ ਸਪੋਰਟ ਕਰੋ, ਤੁਹਾਡੇ ਸਪੋਰਟ ਤੋਂ ਬਿਨਾਂ ਤਾਂ ਮੈਂ ਕੁਝ ਨਹੀਂ ਆ। ਅਤੇ ਨਾ ਮੈਨੂੰ ਇੱਕ ਹੋਰ ਗੱਲ ਤੁਹਾਡੇ ਸਾਰਿਆਂ ਨਾਲ ਦੱਸਣੀ ਸੀ, ਮੇਰੀ ਵੀਡੀਓ ਪਾਕਿਸਤਾਨ ਦੇ ਵਿੱਚ ਵੀ ਜਾ ਰਹੀ ਆ ਨਾ, ਪਾਕਿਸਤਾਨ ਦੇ ਲੋਕ ਵੀ ਦੇਖ ਰਹੇ ਨੇ ਅਤੇ ਮੈਨੂੰ ਪਸੰਦ ਕਰ ਰਹੇ ਨੇ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਇੰਡੀਆ 'ਚ ਤਾਂ ਚਲੋ ਸਾਡੇ ਲੋਕਾਂ ਨੇ ਸਾਨੂੰ ਦੇਖਣਾ ਹੀ ਹੈ ਨਾ, ਪਾਕਿਸਤਾਨ ਦੇ ਵਿੱਚ ਵੀ, ਬੰਗਲਾਦੇਸ਼ 'ਚ, ਪਤਾ ਨਹੀਂ ਕਿੱਥੇ ਕਿੱਥੇ ਲੋਕ ਦੇਖ ਰਹੇ ਨੇ। ਅਤੇ ਮੈਨੂੰ ਪਤਾ ਲੱਗਦਾ ਹੈਗਾ ਕਿਉਂਕਿ ਮੈਨੂੰ ਕਮੈਂਟ ਵੀ ਆਉਂਦੇ ਆ ਅਤੇ ਬਹੁਤ ਸਪੋਰਟ ਵੀ ਕਰਦੇ ਆ। ਸਗੋਂ ਇੰਡੀਆ ਨਾਲੋਂ ਪਾਕਿਸਤਾਨੀ ਜ਼ਿਆਦਾ ਸਪੋਰਟ ਕਰਦੇ ਹੈਗੇ। ਮੈਂ ਇਹ ਨਹੀਂ ਕਹਿ ਰਹੀ ਸੀ ਇੰਡੀਆ ਵੀ ਬਹੁਤ ਬੈਸਟ ਹੈ, ਬਟ ਪਾਕਿਸਤਾਨ ਵਾਲੇ ਲੋਕ ਵੀ ਬਹੁਤ ਸਪੋਰਟ ਕਰਦੇ ਆ। ਸੋ ਪਾਕਿਸਤਾਨ ਵਾਲੇ ਦੂ ਲੋਕਾਂ ਦਾ, ਮੇਰੀ ਫੈਮਿਲੀ ਦਾ ਨਾ, ਮੇਰੇ ਸਬਸਕ੍ਰਾਈਬਰਸ ਦਾ ਤੁਹਾਡਾ ਦਿਲੋਂ ਧੰਨਵਾਦ ਜਿਹੜਾ ਤੁਸੀਂ ਸਪੋਰਟ ਕਰਦੇ ਹੋ। ਵਧੀਆ ਵਧੀਆ ਕਮੈਂਟ ਕਰਿਆ ਕਰੋ ਹੈ ਨਾ।
ਸੋ ਹੋਰ ਦੱਸੋ ਮੇਰੀ YouTube family, ਹੈ ਨਾ? ਮੈਂ ਤਾਂ ਚਲੋ ਪੋਚਾ ਵਗੈਰਾ ਲਗਾ ਲਿਆ, ਮੇਰਾ ਤਾਂ ਪੋਚਾ ਲੱਗ ਗਿਆ ਬਸ। ਇਸ ਤੋਂ ਬਾਅਦ ਹੁਣ ਕੋਈ ਕੰਮ ਨਹੀਂ ਕਰਨਾ ਸੀਗਾ। ਮੈਂ ਸਬਜ਼ੀ ਕੜ੍ਹੀ ਵੀ ਬਣਾ ਲਈ ਹੋਈ ਸੀ ਅਤੇ ਮੈਂ ਫਰੀ ਸੀ, ਅਤੇ ਥੋੜ੍ਹੀ ਦੇਰ ਉਸ ਤੋਂ ਬਾਅਦ ਫਿਰ ਮੈਂ ਪ੍ਰੈਸ ਲਗਾ ਲਈ ਸੀਗੀ। ਜਿੱਦਾਂ ਹੀ ਹੈ ਨਾ ਮੈਂ ਪੋਚਾ ਵਗੈਰਾ ਲਾ ਕੇ ਹਟੀ, ਥੋੜ੍ਹੀ ਦੇਰ ਬਾਅਦ ਪੰਜ ਦਸ ਮਿੰਟ ਰੈਸਟ ਕਰਕੇ ਫਿਰ ਮੈਂ ਪੋਚਾ ਲਗਾਉਣ ਤੋਂ ਬਾਅਦ ਅਤੇ ਪ੍ਰੈਸ ਲਗਾ ਲਈ ਸੀ, ਅਤੇ ਮੈਂ ਉਹ ਸ਼ੂਟ ਨਹੀਂ ਕੀਤਾ ਫੈਮਿਲੀ, ਅਤੇ ਕਿਉਂਕਿ ਨਾ ਉਦੋਂ ਇੱਕ ਤਾਂ ਦਿਮਾਗ 'ਚ ਨਹੀਂ ਰਿਹਾ ਸ਼ੂਟ ਕਰਨਾ, ਇੱਕ ਮੋਕਸ਼ੀ ਆ ਗਈ ਸੀ, ਫਿਰ ਬਸ ਇੱਦਾਂ ਹੀ ਹੋ ਗਿਆ ਗਾ।
ਸੋ ਹਾਂਜੀ ਫੈਮਿਲੀ, ਤੁਸੀਂ ਵਲੌਗ ਦੇ ਵਿੱਚ ਦੇਖ ਹੀ ਲਿਆ ਹੈਗਾ ਮੈਂ ਕੀ ਕੁਛ ਕੀਤਾ ਅੱਜ। ਤੇ ਬਾਕੀ ਜੇ ਅੱਜ ਦੀ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੈ, ਲਾਈਕ ਸ਼ੇਅਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਹੁਣ ਤੁਹਾਨੂੰ ਸਾਰਿਆਂ ਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦੋਂ ਤੱਕ ਲਈ bye bye, take care, see you soon my YouTube family, bye bye.